ਜੋ ਤੁਹਾਡੇ ਵਿੱਚ ਬੁਰਾਈਆਂ ਨੇ, ਕਦੇ ਉਹਨੂੰ ਵੀ ਸਾੜੋ ਜੀ। ਰਾਵਣ ਦਾ ਪੁਤਲਾ ਬੋਲ ਪਿਆ, ਕੁਝ ਸੋਚੋ ਤੇ ਵਿਚਾਰੋ ਜੀ। ਨਾ ਸੀਤੇ ਮਾਂ ਨੂੰ ਛੂਹਿਆ ਸੀ, ਮੈਂ ਜਤੀ ਸਤੀ ਨਾ ਕਾਮੀ ਸੀ। ਨਿਤ ਪੜ੍ਹਿਆ ਵੇਦ ਪੁਰਾਣਾਂ ਨੂੰ, ਮੈਂ ਪੂਰਨ ਬ੍ਰਹਮ ਗਿਆਨੀ ਸੀ। ਜੋ ਅੰਦਰ ਪੰਜ ਵਿਕਾਰ ਤੁਹਾਡੇ, ਜੋ ਅੰਦਰ ਪੰਜ ਵਿਕਾਰ ਤੁਹਾਡੇ, ਕਦੇ ਉਹਨੂੰ ਵੀ ਸਵੀਕਾਰੋ ਜੀ। ਰਾਵਣ ਦਾ ਪੁਤਲਾ ਬੋਲ ਪਿਆ, ਕੁਝ ਸੋਚੋ ਤੇ ਵਿਚਾਰੋ ਜੀ। ਮੇਰੇ ਰਾਜ 'ਚ ਪਰਜਾ ਸੁਖੀ ਸੀ, ਨਾ ਭੁੱਖ ਮਰੀ ਨਾ ਮਹਿੰਗਾਈ ਸੀ। ਸੋਨੇ ਦੀ ਲੰਕਾ ਰਾਵਣ ਨੇ ਕਿਤੇ ਐਵੇਂ ਨਹੀਂ ਬਣਾਈ ਸੀ। ਕੀ ਅੱਜ ਦੇ ਹਾਕਮ ਕਰਦੇ ਨੇ, ਕੀ ਅੱਜ ਦੇ ਹਾਕਮ ਕਰਦੇ ਨੇ, ਜਰਾ ਨਜ਼ਰ ਉਹਨਾਂ ਤੇ ਮਾਰੋ ਜੀ। ਰਾਵਣ ਦਾ ਪੁਤਲਾ ਬੋਲ ਪਿਆ, ਕੁਝ ਸੋਚੋ ਤੇ ਵਿਚਾਰੋ ਜੀ। ਮੇਰੇ ਰਾਜ 'ਚ ਔਰਤ ਨਾਲ ਕਦੇ, ਮੇਰੇ ਰਾਜ 'ਚ ਔਰਤ ਨਾਲ ਕਦੇ ਕਦੀ ਭ੍ਰਿਸ਼ਟਾਚਾਰ ਨਹੀਂ ਹੋਇਆ ਸੀ। ਨਾ ਲੁੱਟੀ ਅਸਮਤ ਬੱਚਿਆਂ ਦੀ, ਨਾ ਲੁੱਟੀ ਅਸਮਤ ਬੱਚਿਆਂ ਦੀ, ਤਨ ਤਾਰ ਤਾਰ ਕਦੀ ਹੋਇਆ ਨਹੀਂ। ਜੋ ਬਲਾਤਕਾਰੀ ਇੱਥੇ ਘੁੰਮਦੇ ਨੇ, ਜੋ ਬਲਾਤਕਾਰੀ ਇੱਥੇ ਘੁੰਮਦੇ ਨੇ, ਫੜ ਉਹਨੂੰ ਸੂਲੀ ਚਾੜੋ ਜੀ। ਰਾਵਣ ਦਾ ਪੁਤਲਾ ਬੋਲ ਪਿਆ, ਕੁਝ ਸੋਚੋ ਤੇ ਵਿਚਾਰੋ ਜੀ। ਰਾਵਣ ਦਾ ਪੁਤਲਾ ਬੋਲ ਪਿਆ, ਕੁਝ ਸੋਚੋ ਤੇ ਵਿਚਾਰੋ ਜੀ। ਮੇਰੇ ਪੁਤਲੇ ਫੂਕੇ ਬੜੇ ਤੁਸੀਂ, ਪਰ ਅੰਦਰੋਂ ਗਈ ਬੁਰਾਈ ਨਾ। ਕਦੇ ਬੈਠ ਇਕੱਲੇ ਆਪਣੇ ਵੱਲ, ਅਸੀਂ ਲੋਕੋ ਨਜ਼ਰ ਘੁਮਾਈ ਨਾ। ਕਦੇ ਬੈਠ ਇਕੱਲੇ ਆਪਣੇ ਵੱਲ, ਅਸੀਂ ਲੋਕੋ ਨਜ਼ਰ ਘੁਮਾਈ ਨਾ। ਜੋ ਲਿਖਿਆ ਬੇਦੀ ਮੀਰਪੁਰੀ, ਜੋ ਲਿਖਿਆ ਬੇਦੀ ਮੀਰਪੁਰੀ, ਚਾਹੇ ਪੜ੍ਹ ਲਓ ਚਾਹੇ ਨਕਾਰੋ ਜੀ। ਰਾਵਣ ਦਾ ਪੁਤਲਾ ਬੋਲ ਪਿਆ, ਕੁਝ ਸੋਚੋ ਤੇ ਵਿਚਾਰੋ ਜੀ। ਰਾਵਣ ਦਾ ਪੁਤਲਾ ਬੋਲ ਪਿਆ, ਕੁਝ ਸੋਚੋ ਤੇ ਵਿਚਾਰੋ ਜੀ।